ਸਭ ਤੋਂ ਸਭ ਤੋਂ ਪਹਿਲੇ ਮਾਣ ਵਾਲੀ ਗੱਲ ਹੈ ਕਿ ਛੋਟੇ ਛੋਟੇ ਬੱਚੇ ਹੈ, ਕਿਸੇ ਦੀ ਉਮਰ ਪੰਜ ਸਾਲ ਹੈ, ਕਿਸੇ ਦੀ ਸੱਤ ਸਾਲ ਹੈ, ਕਿਸੇ ਦੀ ਅੱਠ ਸਾਲ ਹੈ, ਕਿਸੇ ਦੀ ਨੌਂ ਸਾਲ ਹੈ। ਇਹ ਬੱਚਿਆਂ ਨੇ ਸਾਡੀ ਸੂਬਾ, ਸਾਡੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ। They have participated in the national level.
Request किया था और उनको उन, उनको भी समझ आया कि आर्टिस्टिक स्केटिंग को डेवलप करना पंजाब में बहुत ज़्यादा हेल्दी होगा।
ਦੇਖੋ, ਇੱਥੋਂ ਆਪਾਂ ਨੂੰ ਇਹ ਇੱਕ ਐਗਜ਼ਾਮਪਲ ਸੈਟਅਪ ਹੁੰਦੀ ਹੈ ਕਿ ਜੇ ਬੱਚਾ ਮਿਹਨਤ ਕਰਨਾ ਚਾਹਵੇ ਨਾ, ਤਾਂ ਬੱਚਾ ਕੁਝ ਵੀ ਕਰ ਸਕਦਾ ਹੈ। ਤੁਸੀਂ ਦੇਖੋ, ਪੰਜ ਸੱਤ ਸਾਲ ਦਾ ਬੱਚਾ ਕੋਈ ਜ਼ਿਆਦਾ ਬਹੁਤ ਵੱਡਾ ਨਹੀਂ ਹੁੰਦਾ ਹੈਗਾ, ਹਾਰਡਲੀ ਉਹ ਸਕੂਲ ਜਾਣਾ ਸ਼ੁਰੂ ਹੁੰਦਾ ਹੈ। ਜੇ ਇੰਨੀ ਉਮਰ ਦੇ ਵਿੱਚ ਉਹ ਮਿਹਨਤ ਕਰਕੇ ਇਸ ਲੈਵਲ ਤੱਕ ਜਾ ਸਕਦਾ ਹੈ, ਤੇ ਮੈਂ ਸੋਚਦਾ ਬਾਕੀ ਬੱਚਿਆਂ ਨੂੰ ਵੀ ਇਨਸਪਾਇਰ ਹੋਣਾ ਚਾਹੀਦਾ।
ਕਿ ਫਿਜ਼ੀਕਲ ਫਿਟਨੈਸ ਨੂੰ ਲੈ ਕੇ ਬੱਚਿਆਂ ਨੂੰ ਹਮੇਸ਼ਾ ਸਾਨੂੰ ਅੱਗੇ ਵਧਣ ਨੂੰ ਮੋਟੀਵੇਟ ਹਮੇਸ਼ਾ ਕਰਨਾ ਚਾਹੀਦਾ ਹੈ, ਰਾਦਰ then ਕਿ ਸੋਚੀਏ ਕਿ ਉਹ ਕੀ ਕਹੇਗਾ ਤੇ ਇਹ ਕੀ ਕਹੇਗਾ। ਲਾਈਕ ਹੁਣ ਸਾਡਾ ਬੱਚਾ ਜੇ ਸਵਿਮਿੰਗ ਕਰ ਰਿਹਾ, ਉਹਦੀ ਫਿਟਨੈਸ ਨੂੰ ਲੈ ਕੇ we are proud of her, like she is doing whatever we are saying to her.
ਸਾਡਾ ਵੀ ਦਿਲ ਕਰਦਾ ਕਿ ਇਸ ਨੂੰ ਐਪਰੀਸ਼ੀਏਟ ਕਰੀਏ, ਕਿਉਂਕਿ ਜੇ ਅਸੀਂ ਇਹਨਾਂ ਨੂੰ ਇਨਸਪਾਇਰ ਕਰਾਂਗੇ, ਕੀ ਪਤਾ ਇਹ ਇਨਸਪੀਰੇਸ਼ਨ ਤੋਂ ਕਿਤੇ ਤੇ ਕਿਤੇ ਪਹੁੰਚ ਜਾਣਗੇ। ਜੇ ਤੁਹਾਡੀ ਨੀਅਤ ਸਾਫ਼ ਹੋਊਗੀ, ਤੁਹਾਡੀ ਡੈਡੀਕੇਸ਼ਨ ਹੋਏਗੀ, ਤੁਹਾਨੂੰ ਕੋਈ ਵੀ ਕਿਤੇ ਜਾਣ ਨੂੰ ਕੋਈ ਰੋਕ ਨਹੀਂ ਸਕਦਾ। ਜੇ ਇੱਕ ਪੰਜ ਜਾਂ ਸੱਤ ਸਾਲ ਦਾ ਬੱਚਾ ਇੰਨੀ ਮਿਹਨਤ ਕਰਕੇ ਇੱਥੇ ਪਹੁੰਚ ਸਕਦਾ ਨਾ।
It's really grateful ਕਿ you know ਇਸ ਤੋਂ ਪਹਿਲੇ ਬੱਚੇ ਨੂੰ ਆ ਤਿੰਨ ਸਾਲ ਸਕੇਟਿੰਗ ਕਰਦੇ ਹੋ ਗਏ ਆਰਟਿਸਟਿਕ, ਤੇ ਥਰਡ ਟਾਈਮ ਉਹ ਨੈਸ਼ਨਲ ਹੋ ਗਈ ਹੈ, but it's a first time Mister Bindra ਨੇ ਸਾਨੂੰ ਇਨਵਾਈਟ ਕੀਤਾ। ਹਾਂ, ਜਰਨੀ ਜਿਹੜੀ ਹੈ you know parents ਤੋਂ ਸ਼ੁਰੂ ਹੁੰਦੀ ਹੈ ਫਸਟ ਆਫ ਆਲ, ਠੀਕ ਹੈ। You know starting from ਦਾ ਬੱਚਾ, ਉਹਨਾਂ ਦਾ ਕੱਪੜੇ ਵੀ ਪਾਣੇ, you know ਬਾਪ ਦਾ ਫਰਜ਼ ਕਈ ਵਾਰੀ ਬਣ ਜਾਂਦਾ ਸਵੇਰੇ ਸਾਢੇ ਪੰਜ ਉੱਠਣਾ, it's a mother father call.
ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਪੰਜਾਬ ਦੇ ਵਿੱਚ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਜਿਹੜੇ ਆ ਕੁਝ ਬੱਚੇ ਨੇ ਜਿਹੜੇ ਆ ਅ, ਅੱਜ ਪਹੁੰਚੇ ਨੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਜਿਹੜੇ ਨੈਸ਼ਨਲ ਮੈਂਬਰ ਨੇ ਸੋਸ਼ਲ ਜਸਟਿਸ ਤੇ ਐਮਪਾਵਰਮੈਂਟ ਤੋਂ। ਗੱਲਬਾਤ ਕਰਦੇ ਹਾਂ। ਸ- ਸੁਖਵਿੰਦਰ ਸਰ, ਕਿਵੇਂ ਹੋ?
ਗੁੱਡ ਜੀ, ਗੁੱਡ। ਤੁਸੀਂ ਆਪਣਾ ਸੁਣਾਓ, ਕੀ ਹਾਲ ਹੈ?
ਪੰਦਰਾਂ ਅਗਸਤ ਦਾ ਦਿਨ ਹੈ ਤੇ ਉਸ ਮੌਕੇ ਬੱਚਿਆਂ ਨੂੰ ਜਿਹੜਾ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਗਿਆ। ਆਰਟਿਸਟਿਕ ਸਕੇਟਿੰਗ ਦੇ ਵਿੱਚ ਬੱਚਿਆਂ ਨੇ ਮੱਲਾਂ ਮਾਰਿਆ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ।
ਦੇਖੋ, ਸਭ ਤੋਂ ਸਭ ਤੋਂ ਪਹਿਲੇ ਮਾਣ ਵਾਲੀ ਗੱਲ ਹੈ ਕਿ ਛੋਟੇ ਛੋਟੇ ਬੱਚੇ ਹੈ, ਕਿਸੇ ਦੀ ਉਮਰ ਪੰਜ ਸਾਲ ਹੈ, ਕਿਸੇ ਦੀ ਸੱਤ ਸਾਲ ਹੈ, ਕਿਸੇ ਦੀ ਅੱਠ ਸਾਲ ਹੈ, ਕਿਸੇ ਦੀ ਨੌਂ ਸਾਲ ਹੈ। ਇਹ ਬੱਚਿਆਂ ਨੇ ਸਾਡੀ ਸੂਬਾ, ਸਾਡੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ। They have participated in the national level. ਮੈਂ ਇੱਕ ਚੀਜ਼ ਤੋਂ ਬਹੁਤ ਸਰਪ੍ਰਾਈਜ਼ਡ ਹੋਇਆ ਕਿ ਇੱਕ ਪੰਜ ਸਾਲ ਦਾ ਬੱਚਾ, ਤੁਸੀਂ ਸੋਚੋ, ਇੱਕ ਨੈਸ਼ਨਲ ਲੈਵਲ ਖੇਲ ਕੇ ਆਇਆ। ਜੇ ਇੱਕ ਜੇ ਅੱਜ ਪੰਜ ਸਾਲ ਦੀ ਉਮਰ 'ਚ ਨੈਸ਼ਨਲ ਲੈਵਲ ਖੇਲ ਸਕਦੇ ਆ, ਤੇ ਤੁਸੀਂ ਸੋਚੋ ਪੰਦਰਾਂ ਸਾਲ ਦੀ ਉਮਰ 'ਚ ਜਾਂ ਵੀਹ ਸਾਲ ਦੀ ਉਮਰ 'ਚ ਬੱਚਾ ਕਿੱਥੇ ਦਾ ਕਿੱਥੇ ਪਹੁੰਚਿਆ ਹੋਊਗਾ।
ਸੁਖਵਿੰਦਰ ਸਰ, ਜਿਹੜੀ ਗੇਮ ਪਪੂਲਰ ਵੀ ਹੈ ਨਹੀਂ ਆਪਣੇ ਨਾਰਥਰਨ ਪਾਰਟ ਦੇ ਵਿੱਚ, ਆਰਟਿਸਟਿਕ ਸਕੇਟਸ, ਉਹ ਉਹਨੂੰ ਫਿਰ ਤੋਂ ਕੋਚ ਮੈਮ ਨੇ ਜਿਹੜਾ ਰਿਵਾਈਵ ਕੀਤਾ ਹੈ ਤੇ ਬੱਚਿਆਂ ਨੂੰ ਜਿਹੜਾ ਰੈਡੀ ਪ੍ਰਿਪੇਅਰ ਕੀਤਾ, ਡਿਸਟ੍ਰਿਕਟ ਖੇਡਿਆ ਹੋਣਾ, ਫਿਰ ਨੈਸ਼ਨਲ ਗਏ ਤੇ ਅੱਜ ਮਾਣ ਵਧਾ ਰਹੇ ਨੇ।
ਦੇਖੋ, ਇੱਥੋਂ ਆਪਾਂ ਨੂੰ ਇਹ ਇੱਕ ਐਗਜ਼ਾਮਪਲ ਸੈਟਅਪ ਹੁੰਦੀ ਹੈ ਕਿ ਜੇ ਬੱਚਾ ਮਿਹਨਤ ਕਰਨਾ ਚਾਹਵੇ ਨਾ, ਤਾਂ ਬੱਚਾ ਕੁਝ ਵੀ ਕਰ ਸਕਦਾ। ਤੁਸੀਂ ਦੇਖੋ, ਪੰਜ ਸੱਤ ਸਾਲ ਦਾ ਬੱਚਾ ਕੋਈ ਜ਼ਿਆਦਾ ਬਹੁਤ ਵੱਡਾ ਨਹੀਂ ਹੁੰਦਾ ਹੈਗਾ, ਹਾਰਡਲੀ ਉਹ ਸਕੂਲ ਜਾਣਾ ਸ਼ੁਰੂ ਹੁੰਦਾ। ਜੇ ਇੰਨੀ ਉਮਰ ਦੇ ਵਿੱਚ ਉਹ ਮਿਹਨਤ ਕਰਕੇ ਇਸ ਲੈਵਲ ਤੱਕ ਜਾ ਸਕਦਾ, ਤੇ ਮੈਂ ਸੋਚਦਾ ਬਾਕੀ ਬੱਚਿਆਂ ਨੂੰ ਵੀ ਇਨਸਪਾਇਰ ਹੋਣਾ ਚਾਹੀਦਾ।
ਤੇ ਗਵਰਨਮੈਂਟ ਆਫ ਇੰਡੀਆ ਕੀ ਕੁਝ ਉਪਰਾਲੇ ਕਰ ਰਹੀ ਹੈ, ਕੀ ਕੁਝ ਸਕੀਮਸ ਨੇ ਇਹਨਾਂ ਗੇਮਸ ਦੇ ਲਈ?
ਦੇਖੋ, ਗੌਰਮੈਂਟ ਆਫ ਇੰਡੀਆ ਤਾਂ ਬਹੁਤ ਸਾਰੇ ਮਤਲਬ ਕਿ ਗੌਰਮੈਂਟ ਆਫ ਇੰਡੀਆ ਬਹੁਤ ਸਾਰੇ ਉਪਰਾਲੇ ਕਰ ਰਿਹਾ ਹੈ। ਮੈਂ ਬਹੁਤ ਧੰਨਵਾਦ ਕਰਦਾ ਸਾਡੇ Prime Minister, Honourable Prime Minister Narendra Modi ji ਦਾ, ਅਮਿਤ ਸ਼ਾਹ ਜੀ ਦਾ, ਸਾਡੇ cabinet minister doctor you know Varinder Kumar, ਜਿਹੜੇ ਸਾਡੇ ਮੰਤਰਾਲਿਆਂ ਦੇ you know minister ਹੈਗੇ ਆ। ਸਾਡੀ Ministry of Social Justice N I C T ਵੱਲੋਂ ਇੱਕ ਸਕੀਮ ਸੀ ਕਿ ਬੱਚਿਆਂ ਨੂੰ ਅਸੀਂ ਐਪਰੀਸ਼ੀਏਸ਼ਨ ਸਰਟੀਫਿਕੇਟਸ ਦੇਣੇ ਆ, ਤੇ ਜਿਹੜੇ ਹੁਣ ਇੰਨੇ ਛੋਟੇ ਛੋਟੇ ਬੱਚੇ ਐਡਾ ਖੇਲ ਕੇ ਆਏ ਹੋਣਗੇ, ਤੇ ਸਾਡਾ ਵੀ ਦਿਲ ਕਰਦਾ ਕਿ ਇਸ ਨੂੰ ਐਪਰੀਸ਼ੀਏਟ ਕਰੀਏ, ਕਿਉਂਕਿ ਜੇ ਅਸੀਂ ਇਹਨਾਂ ਨੂੰ ਇਨਸਪਾਇਰ ਕਰਾਂਗੇ, ਕੀ ਪਤਾ ਇਹ ਇਨਸਪੀਰੇਸ਼ਨ ਤੋਂ ਕਿਤੇ ਤੇ ਕਿਤੇ ਪਹੁੰਚ ਜਾਣਗੇ। ਤੋ ਅਸੀਂ ਆਪ ਤੇ ਇੱਕ ਮੰਤਰਾਲਿਆਂ ਵੱਲੋਂ ਅਸੀਂ ਬੱਚਿਆਂ ਨੂੰ ਅਸੀਂ ਐਪਰੀਸ਼ੀਏਸ਼ਨ ਸਰਟੀਫਿਕੇਟਸ ਦਿੱਤੇ ਆ ਜੀ।
ਜੀ, ਤੇ ਜਿਹੜੇ ਬੱਚੇ ਸਾਨੂੰ ਦੇਖ ਰਹੇ ਨੇ ਇਸ ਵੇਲੇ, ਜੋ ਗੇਮਸ ਦੇ ਵਿੱਚ ਆਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲ ਰਹੀ ਹੈ, ਤੇ ਇਹ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਪਹੁੰਚ ਕੇ ਕਿਸ ਤਰੀਕੇ ਜਿਹੜਾ ਹੈ ਉਹ ਹੈਲਪ ਲੈ ਸਕਦੇ ਨੇ?
ਮੈਂ ਇੱਕੋ ਗੱਲ ਕਹੂੰਗਾ ਕਿ ਨਥਿੰਗ is impossible. ਜੇ ਤੁਸੀਂ ਮਿਹਨਤ ਕਰੋਗੇ ਨਾ, ਔਰ ਜੇ ਤੁਹਾਡੀ ਨੀਅਤ ਸਾਫ਼ ਹੋਊਗੀ, ਤੁਹਾਡੀ ਡੈਡੀਕੇਸ਼ਨ ਹੋਏਗੀ, ਤੁਹਾਨੂੰ ਕੋਈ ਵੀ ਕਿਤੇ ਜਾਣ ਨੂੰ ਕੋਈ ਰੋਕ ਨਹੀਂ ਸਕਦਾ। ਜੇ ਇੱਕ ਪੰਜ ਜਾਂ ਸੱਤ ਸਾਲ ਦਾ ਬੱਚਾ ਇੰਨੀ ਮਿਹਨਤ ਕਰਕੇ ਇੱਥੇ ਪਹੁੰਚ ਸਕਦਾ ਨਾ, ਤੇ ਆਪਾਂ ਜੇ ਬਾਕੀ ਬੱਚੇ ਜਿੰਨੇ ਵੀ ਹੈ, ਕੋਈ ਵੀਹ ਸਾਲ ਦਾ ਜਾਂ ਕੋਈ ਪੰਦਰਾਂ ਸਾਲ ਦਾ, ਜੇ ਉਹ ਮਿਹਨਤ ਕਰਨ ਦਿਲੋਂ ਔਰ ਡੈਡੀਕੇਸ਼ਨ ਰੱਖਣ, they could achieve any level.
ਤੇ ਗੱਲਬਾਤ ਕਰਨ ਦੇ ਲਈ ਜਿਹੜੇ ਪੇਰੈਂਟਸ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜਦ ਬੱਚਿਆਂ ਇੱਦਾਂ ਪਰਫੋਰਮ ਕਰਦੇ ਨੇ ਨੈਸ਼ਨਲ ਲੈਵਲ 'ਤੇ ਜਾ ਕੇ ਤੇ ਐਪਰੀਸ਼ੀਏਸ਼ਨ ਅਵਾਰਡ ਮਿਲੇ ਨੇ, ਕਿੱਦਾਂ ਦਾ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ as parent?
Right, it's really grateful ਕਿ you know ਇਸ ਤੋਂ ਪਹਿਲੇ ਬੱਚੇ ਨੂੰ ਤਿੰਨ ਸਾਲ ਸਕੇਟਿੰਗ ਕਰਦੇ ਹੋ ਗਏ ਆਰਟਿਸਟਿਕ, ਤੇ ਥਰਡ ਟਾਈਮ ਉਹ ਨੈਸ਼ਨਲ ਹੋ ਗਈ ਹੈ, but it's a first time Mister Bindra ਨੇ ਸਾਨੂੰ ਇਨਵਾਈਟ ਕੀਤਾ, ਰਿਸਪੈਕਟਿਵ ਮੈਮ ਸਪਨਾ ਮੈਮ ਨੇ ਬੁਲਾਇਆ ਕਿ ਇਸ ਤਰ੍ਹਾਂ ਐਪਰੀਸ਼ੀਏਸ਼ਨ ਲੈਟਰ ਦੇ ਰਹੀ ਹੈ। ਸਕੂਲ ਵੀ ਸਕੂਲ ਵੱਲੋਂ ਵੀ ਡੈਫੀਨੇਟਲੀ ਇਹ it's a certificate mean something ਕਿ ਇੱਕ ਗੌਰਮੈਂਟ ਦਾ ਉਪਰਾਲਾ ਜਿਹੜਾ ਇੱਦਾਂ ਬੱਚਿਆਂ ਨੂੰ ਸਰਟੀਫਿਕੇਟ ਇਸ਼ੂ ਕਰਦਾ। ਅਤੇ hope you know as a as a sports person we doesn't care about what's the politics, but ਇੱਕ ਬੱਚੇ ਨੂੰ ਜੇ ਸਰਟੀਫਿਕੇਟ ਮਿਲਣਾ ਹੀ ਬਹੁਤ ਵੱਡੀ ਗੱਲ ਹੈ, ਅਤੇ ਉਹ ਇਸੀ ਸਰਟੀਫਿਕੇਟ ਨੂੰ ਆਪਣੇ ਨਾਲ ਦੇ ਬੱਚਿਆਂ ਨੂੰ ਦਿਖਾਏਗਾ, ਉਹਨੂੰ ਐਪਰੀਸ਼ੀਏਸ਼ਨ ਮਿਲੇਗੀ, ਗੇਮ ਨੂੰ ਵੀ ਸਾਈਮਲਟੇਨੀਅਸਲੀ ਪ੍ਰਮੋਸ਼ਨ ਮਿਲੇਗੀ।
ਜੀ ਜੀ ਤੇ ਸਰ, ਨਾਰਥਰਨ ਪਾਰਟ ਦੇ ਵਿੱਚ ਪਪੂਲਰ ਨਹੀਂ ਹੈ ਇਹ ਗੇਮ, ਭਾਵੇਂ ਉਹ ਹੋਕੀ ਸਕੇਟਿੰਗ ਦੀ ਗੱਲ ਕਰ ਲਈਏ, ਤੇ ਕਿਸ ਤਰੀਕੇ ਜਿਹੜਾ ਬੱਚੇ ਨੂੰ ਇਸ ਸਪੋਰਟਸ ਦੇ ਵੱਲ ਤੁਸੀਂ ਲੈ ਕੇ ਆਏ?
ਹਾਂ, ਜਰਨੀ ਜਿਹੜੀ ਹੈ you know parents ਤੋਂ ਸ਼ੁਰੂ ਹੁੰਦੀ ਹੈ ਫਸਟ ਆਫ ਆਲ, ਠੀਕ ਹੈ। You know starting from ਦਾ ਬੱਚਾ, ਉਹਨਾਂ ਦਾ ਕੱਪੜੇ ਵੀ ਪਾਣੇ, you know ਬਾਪ ਦਾ ਫਰਜ਼ ਕਈ ਵਾਰੀ ਬਣ ਜਾਂਦਾ ਸਵੇਰੇ ਸਾਢੇ ਪੰਜ ਉੱਠਣਾ, it's a mother father call. ਅਤੇ ਉਸ ਤੋਂ ਬਾਅਦ ਗੁਰੂ ਜਿੱਦਾਂ ਕੋਚਿਸ ਹੈਗੇ ਆ, ਰਿਸਪੈਕਟਿਵ ਕੋਚਿਸ ਗਰਾਊਂਡ ਆਉਂਦੇ ਆ, ਬੁਲਾਉਂਦੇ ਆ, ਅਤੇ discipline is a major factor. ਅਤੇ ਐਪਰੀਸ਼ੀਏਸ਼ਨ ਮਿਲਦੀ ਹੈ, ਸੇਮ ਜਿੱਦਾਂ ਅੱਜ ਆਪਾਂ ਤੁਹਾਡੇ ਕੋਲ ਆਏ ਹਾਂ, ਤੇ ਇਹ ਪੁਸ਼ ਕਰਦਾ ਬੱਚੇ ਨੂੰ ਸਪੋਰਟਸ ਵਾਸਤੇ। ਸਕੂਲ ਵੀ ਇੱਕ ਆਪਣੀ ਇੱਕ ਆਇਡੈਂਟੀਟੀ ਬਣਦੀ ਹੈ ਬੱਚੇ ਦੀ, ਸਪੋਰਟਸ ਬੱਚੇ ਦੀ। You know sir ਵੀ ਇੱਕ ਰਿਸਪੈਕਟਿਵ ਸਪੋਰਟਸ ਪਲੇਅਰ ਰਹੇ ਹੈਗੇ ਆ, ਅਸੀਂ ਉਹਨਾਂ ਦੀ ਇੰਟਰਵਿਊ ਦੇਖਦੇ ਹਾਂ। So that's it.
Ma'am, ਬੱਚਿਆਂ ਦੀ ਡਾਈਟ ਦਾ ਧਿਆਨ ਕਿੱਦਾਂ ਰੱਖਦੇ ਹੋ?
ਦੇਖੋ, ਸਾਨੂੰ ਸਭ ਤੋਂ ਪਹਿਲਾਂ ਤਾਂ ਡਾਈਟ ਨੂੰ ਲੈ ਕੇ ਹਮੇਸ਼ਾ ਕੌਨਸ਼ੀਅਸ ਰਹਿਣਾ ਚਾਹੀਦਾ। ਜੇ ਬੱਚੇ ਪਹਿਲੇ ਹੀ ਫਰਾਈਡ ਖਾਣਗੇ ਤਾਂ ਬੱਚੇ ਕਦੀ ਨਹੀਂ ਅੱਗੇ ਲਾਈਫ ਦੇ ਵਿੱਚ ਰਾਈਜ਼ ਕਰਨਗੇ। ਅਤੇ ਇੱਕ ਮੇ ਪੇਰੈਂਟਸ ਸੀਗੇ ਜਿਹੜੇ ਹਮੇਸ਼ਾ ਰਿਸਪੋਂਸੀਬਲ ਹੁੰਦੇ ਆ ਬੱਚਿਆਂ ਨੂੰ ਧਿਆਨ ਧਿਆਨ ਰੱਖ ਕੇ ਉਹਨਾਂ ਦੀ ਡਾਈਟ ਨੂੰ ਹਮੇਸ਼ਾ ਧਿਆਨ ਰੱਖਣਾ ਕਿ ਉਹ ਬੱਚਾ ਖਾਵੇ, ਐਨਰਜੈਟਿਕ ਖਾਵੇ, ਨਿਊਟ੍ਰੀਸ਼ੀਅਸ ਖਾਵੇ।
ਤੇ ਬੱਚੇ ਦੀ ਏਜ ਕਿੰਨੀ ਹੈ?
ਇਸ ਬੱਚੇ ਦੀ age almost eight and half years ਹੋ ਗਈ ਹੈ, ਨਾਈਨ ਇਅਰਸ ਹੋ ਗਈ ਹੈ, ਬਟ ਮੇਰੇ ਵਾਸਤੇ ਹਮੇਸ਼ਾ ਛੋਟਾ ਹੀ ਰਹੇਗਾ। ਹਾਂਜੀ, ਬਿਲਕੁਲ। ਜਦ ਕਿ ਇਹਨੇ ਸਟਾਰਟ ਕੀਤੀ ਜਦੋਂ ਆਪਣੀ sports, she was around three and half years. She started with the horse riding and swimming at that moment, but ਹੁਣ ਅੱਜ ਕੱਲ੍ਹ ਹੁਣ ਆਰਟਿਸਟਿਕ ਦੇ ਵਿੱਚ ਬਹੁਤ ਰਾਈਜ਼ ਕਰ ਰਹੀ ਹੈ, because ਸਾਡੇ ਮੈਮ ਬਹੁਤ ਸਪੋਰਟਿਵ ਹੈ, ਜਿਹਦੇ ਨਾਲ ਨਾਲ ਅੱਗੇ ਚੱਲ ਰਹੀ ਹੈ ਅਤੇ ਲਾਈਫ ਦੇ ਵਿੱਚ ਰਾਈਜ਼ ਕਰ ਰਿਹਾ ਬੱਚਾ।
ਮੈਮ, ਸੁਸਾਇਟੀ ਦੇ ਵਿੱਚ ਇੱਕ ਪਰਸੈਪਸ਼ਨ ਇੱਦਾਂ ਦੀ ਬਣੀ ਹੋਈ ਹੈ ਕਿ ਸਪੋਰਟਸ ਦੇ ਵਿੱਚ ਸਕੋਪ ਨਹੀਂ ਹੈ। ਐਜ਼ ਪੈਰੈਂਟ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪੈਰੈਂਟਸ ਤੇ ਪੈਰੈਂਟਸ ਨੂੰ ਜੋ ਇਸ ਵੇਲੇ ਸਾਨੂੰ ਦੇਖ ਰਹੇ ਨੇ?
ਮੈਂ ਤਾਂ ਜ਼ਰੂਰ ਕਹਾਂਗੀ ਕਿ ਫਿਜ਼ੀਕਲ ਫਿਟਨੈਸ ਨੂੰ ਲੈ ਕੇ ਬੱਚਿਆਂ ਨੂੰ ਹਮੇਸ਼ਾ ਸਾਨੂੰ ਅੱਗੇ ਵਧਣ ਨੂੰ ਮੋਟੀਵੇਟ ਹਮੇਸ਼ਾ ਕਰਨਾ ਚਾਹੀਦਾ ਹੈ, ਰਾਦਰ then ਕਿ ਸੋਚੀਏ ਕਿ ਉਹ ਕੀ ਕਹੇਗਾ ਅਤੇ ਇਹ ਕੀ ਕਹੇਗਾ। ਲਾਈਕ ਹੁਣ ਸਾਡਾ ਬੱਚਾ ਜੇ ਸਵਿਮਿੰਗ ਕਰ ਰਿਹਾ, ਉਹਦੀ ਫਿਟਨੈਸ ਨੂੰ ਲੈ ਕੇ we are proud of her, like she is doing whatever we are saying to her. ਅਤੇ ਮੈਂ ਕਹਾਂਗੀ ਕਿ
Scope is started from the school level. Scope is there, you know in the fitness scope ਹੈਗਾ ਅੱਗੇ, you know in regard to the getting the further admissions. ਇੱਕ ਵਿਜ਼ਨ ਨਾਲ ਸਪੋਰਟਸ ਪਰਸਨ ਅੱਗੇ ਵੱਧਦਾ ਕਿ you know ਮੈਂ ਜਦ ਨੈਸ਼ਨਲ ਮੈਡਲ ਅਚੀਵ ਕਰੂੰਗਾ, ਮੈਨੂੰ ਗ੍ਰੈਡੇਸ਼ਨ ਮਿਲੇਗੀ। ਐਂਡ ਤੇ ਡੈਫੀਨੇਟਲੀ ਇਹ ਇਹ ਬੜਾ ਇੰਪੋਰਟੈਂਟ ਪਾਰਟ ਹੈਗਾ। ਤੇ ਇਹ ਜਿਹੜਾ ਰਿਊਮਰ ਹੈਗਾ, ਇਹ ਫੇਥ ਜਿਹੜਾ ਹੈਗਾ, ਇੰਨਾ ਲੌਂਗ ਟਰਮ ਆਪਾਂ ਨਹੀਂ ਸੋਚ ਸਕਦੇ। ਜਸਟ ਇਨ ਦਾ ਪੰਜ ਜਾਂ ਛੇ ਜਾਂ ਅੱਠ ਸਾਲ ਦਾ ਬੱਚਾ ਤਾਂ ਇੱਕ ਆਪਣੇ ਬੈੱਡ ਤੋਂ ਬਾਹਰ ਨਿਕਲ ਕੇ ਆਪਣੀ ਫਿਟਨੈਸ ਵਾਸਤੇ ਗਰਾਊਂਡ 'ਚ ਆਉਂਦਾ ਹੈ। ਗ੍ਰੇਟ।
ਸੋ ਕੋਚ ਨੇ ਸਾਡੇ ਨਾਲ ਸਪਨਾ ਮਿੱਤਲ ਜੀ, ਜੋ ਆਪ ਨੈਸ਼ਨਲ ਚੈਂਪੀਅਨ ਰਹਿ ਚੁੱਕੇ ਨੇ। ਮੈਮ, ਕਿਸ ਤਰੀਕੇ ਜਿਹੜਾ ਇਸ ਗੇਮ ਨੂੰ ਦੁਬਾਰਾ ਰਿਵਾਈਵ ਕਰ ਰਹੇ ਹੋ? ਤੁਸੀਂ ਆਪ ਨੈਸ਼ਨਲ ਚੈਂਪੀਅਨ ਰਹਿ ਚੁੱਕੇ ਹੋ।
मैं ना आफ्टर, चलो कॉलेज तक तो मैं स्केटिंग कर रही थी और चैम्पियनशिप्स जीत रही थी। उसके बाद मैं Roller Skating Federation of India की ऑफिशियल रही और जज रही हूँ आर्टिस्टिक की, और जो इंडिया की टीम सेलेक्ट होती थी उसमें आज सेलेक्टर भी किया। तो तब मेरे को ऐसा लगता था कि अब हमारे पंजाब से बच्चे क्यों नहीं हैं, तो स्केटिंग तो आती है पर स्केटिंग आर्टिस्टिक में क्यों नहीं कोई आ रहा। तो इसलिए हम कोचेस भी डेवलप कर रहे हैं और कोचेस डेवलप करके स्कूल्स को अवेयर करके बच्चों को सिखा रहे हैं, क्योंकि जब बच्चा सिक्स टू एट इयर्स से नेशनल्स में जाना शुरू कर देता है, एक age group to the next, तो बहुत जल्दी मतलब आफ्टर टू थ्री इयर्स वो इस लेवल पे पहुंच जाता है कि वो नेशनल्स जीत भी सके। तो इसी को डेवलप करने के लिए तो हमने सुखविंदर सु- सुखविंदर सिंह बिंद्रा जी को वो हाँ
ਅੱਜ ministry of social justice empowerment ਦੇ ਵੱਲੋਂ ਐਪਰੀਸ਼ੀਏਸ਼ਨ ਅਵਾਰਡ ਵੀ ਇਹਨਾਂ ਬੱਚਿਆਂ ਨੂੰ ਦਿੱਤੇ ਗਏ ਨੇ।
हाँ, ये रिक्वेस्ट किया था और उनको उन, उनको भी समझ आया कि आर्टिस्टिक स्केटिंग को डेवलप करना पंजाब में बहुत ज़्यादा हेल्दी होगा। और आर्टिस्टिक में क्योंकि इंडिया टीम भी आर्टिस्टिक में एशियन और वर्ल्ड गेम्स में मेडल्स जीत रही है, we have had world champions, ठीक है, अंडर नाइनटीन के, तो हमारे बच्चे क्यों नहीं उस लेवल तक पहुंच सकते?
ਮੈਂ ਮਹਿਜ਼ ਇਹਨਾਂ ਬੱਚਿਆਂ ਦੀ ਉਮਰ ਛੇ, ਦਸ, ਬਾਰਾਂ ਇਸੇ ਏਜ ਗਰੁੱਪ ਦੇ ਬੱਚੇ ਨੇ ਤੇ ਇਸ ਸਕੇਟਿੰਗ ਸਕੇਟਿੰਗ ਦੇ ਵਿੱਚ ਕਿੰਨੇ ਵੇਰੀਐਂਟ ਨੇ ਤੇ ਕਿੰਨੇ ਕੁ ਜਿਹੜੀ ਮੁਸ਼ਕਿਲ ਗੇਮ ਹੈ?
आप ये सोचो ना, टेक्निकल गेम है, मुश्किल कुछ नहीं होती, क्योंकि जितना प्रैक्टिस करोगे वो मुश्किल आसान होती रहती है, तो कोई चीज़ मुश्किल नहीं होती।
ਬਿਲਕੁਲ, ਪ੍ਰੈਕਟਿਸ ਮੇਕਸ ਮੈਨ।
या प्रैक्टिस मेक्स वन परफेक्ट। तो एक लेवल से दूसरे जाने के लिए बस प्रैक्टिस की ज़रूरत है।
ਜੀ।
तो बस ऐसे ही हमारे को बस वो लेवल्स टच करते जाने हैं, क्योंकि जितना अवेयरनेस आएगा, जितना इंटर स्कूल कॉम्पिटिशन्स होएंगे, डिस्ट्रिक्ट कॉम्पिटिशन्स होएंगे, स्टेट लेवल कॉम्पिटिशन्स होएंगे, उतने ही हमारी स्टेट के आर्टिस्टिक बच्चे ऊपर जा पाएंगे। तो इसी के लिए हमारा आज का सुखविंदर सिंह जी से रिक्वेस्ट था।
ਬਹੁਤ ਮਾਣ ਦਾ ਟਾਈਮ ਹੈ ਸਰ, because ਛੋਟੇ ਛੋਟੇ ਬੱਚੇ ਪੰਜ ਤੋਂ ਲੈ ਕੇ ਗਿਆਰਾਂ ਸਾਲ, ਬਾਰਾਂ ਸਾਲ ਦੇ ਬੱਚੇ ਨੇ। ਉਹਨਾਂ ਨੇ ਪਹਿਲਾਂ ਆਪਣਾ ਡਿਸਟ੍ਰਿਕਟ ਲੈਵਲ ਕੰਪਲੀਟ ਕੀਤਾ, ਉੱਥੋਂ ਮੈਡਲ ਜਿੱਤ ਕੇ ਸਟੇਟ 'ਚ ਪਹੁੰਚੇ, ਸਟੇਟ 'ਚ ਫਾਈਟ ਦਿੱਤੀ, ਉਸ ਤੋਂ ਬਾਅਦ ਆਪਣੇ ਨੈਸ਼ਨਲ ਲੈਵਲ 'ਤੇ ਪ੍ਰੈਜ਼ੈਂਟ ਕਰਕੇ ਆਏ ਨੇ ਅੱਜ ਪੰਜਾਬ ਨੂੰ। ਤੇ ਇਹ ਬਹੁਤ ਮਾਣ ਦੀ ਗੱਲ ਹੈਗੀ ਸਰ ਕਿਸੇ ਵੀ ਪੇਰੈਂਟ ਵਾਸਤੇ। ਅੱਜ ਆਪਾਂ ਕ੍ਰਿਕਟ, ਫੁੱਟਬਾਲ, ਆਪਾਂ ਸਾਰਿਆਂ ਦੀ ਜਰਨੀ ਸੁਣਦੇ ਹਾਂ, ਆਪਾਂ ਸਚਿਨ, ਧੋਨੀ, ਵਿਰਾਟ ਕੋਹਲੀ ਜੀ ਦੀ, ਸਾਰਿਆਂ ਦੀ ਆਪਾਂ ਸਟੋਰੀ ਸੁਣੀ ਹੈ, ਉਹ ਕਿੰਨੇ ਕਿੰਨੀ ਸਟਰਗਲ ਕਰਕੇ ਡਿਸਪਲਿਨ ਨਾਲ ਪ੍ਰੈਕਟਿਸ ਕਰਦੇ ਰਹੇ ਨੇ ਤੇ ਅੱਜ ਉਸ ਮੁਕਾਮ 'ਤੇ ਹੈਗੇ ਨੇ। ਅਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਹੀ ਦੇਖਦੇ ਹਾਂ ਕਿ ਉਹ ਆਪਣੀ ਡਿਸਪਲਿਨ ਨੂੰ ਰ- ਕਾਇਮ ਰੱਖਣ। ਮੈਮ ਸਪਨਾ ਮੈਮ ਕੋਚ ਨੇ ਜਿਹੜੇ, ਸਾਹਿਲ ਸਰ ਜਿਹੜੇ ਕੋਚ ਨੇ ਉਹਨਾਂ ਦੇ, ਉਹ ਸਵੇਰੇ ਆਪਣੀ ਡੈਡੀਕੇਸ਼ਨ ਨਾਲ, ਡਿਪੈਂਡਿੰਗ ਔਨ ਸਮਰ ਵਿੰਟਰ ਦੇ ਵਿੱਚ ਟਾਈਮਿੰਗ ਸ਼ਡਿਊਲ ਉੱਪਰ ਥੱਲੇ ਹੁੰਦੀ ਰਹਿੰਦੀ ਹੈ, ਬਟ ਕਮਿਟਡਨੈਸ ਦੇ ਨਾਲ ਉੱਥੇ ਵੀ ਆਉਂਦੇ ਨੇ, ਬੱਚੇ ਵੀ ਸਾਰੇ ਉੱਥੇ ਪਹੁੰਚਦੇ ਨੇ। ਸਕੂਲ ਦੇ ਐਗਜ਼ਾਮ, ਸਕੂਲ ਦੇ ਪੜ੍ਹਾਈਆਂ ਤੋਂ ਇਲਾਵਾ ਸਪੋਰਟਸ ਨੂੰ ਮਹੱਤਵਤਾ ਦਿੰਦੇ। ਪੇਰੈਂਟਸ ਨੂੰ ਵੀ ਚਾਹੀਦਾ, ਦੇਖੋ ਪੜ੍ਹਾਈ ਵੀ ਜ਼ਰੂਰੀ ਹੈ, ਮੈਂ ਨਹੀਂ ਕਹਿੰਦਾ ਪੜ੍ਹਾਈ ਜ਼ਰੂਰੀ ਨਹੀਂ, ਬਟ ਪੜ੍ਹਾਈ ਤੋਂ ਇਲਾਵਾ ਸਪੋਰਟਸ ਵੀ ਜ਼ਰੂਰੀ ਹੈ। ਸਪੋਰਟਸ ਹੋਣਗੀਆਂ ਤੇ ਬੱਚੇ ਫਿਟ ਰਹਿਣਗੇ, ਫਿਟ ਰਹਿਣਗੇ ਤੇ ਮੈਂਟਲੀ ਕੋਈ ਵੀ ਚੀਜ਼ ਉਹਨਾਂ 'ਤੇ ਹਾਵੀ ਨਹੀਂ ਹੋਏਗੀ। Sir, I congratulate all the kids, ਜਿਹੜੇ ਵੀ ਬੱਚੇ ਨੇ, ਜਿਹਨੇ ਸੱਤ ਅੱਠ ਬੱਚੇ ਜਿਹੜੇ ਨੈਸ਼ਨਲ ਲੈਵਲ 'ਤੇ ਪ੍ਰੈਜ਼ੈਂਟ ਕਰਕੇ ਆਏ ਨੇ ਪੰਜਾਬ ਸਟੇਟ ਨੂੰ, ਤੇ ਮੈਂ ਉਮੀਦ ਕਰਦਾ ਇੱਦਾਂ ਹੀ ਪ੍ਰੈਕਟਿਸ ਦੇ ਨਾਲ ਅਗਲੇ ਇੱਕ ਦੋ ਸਾਲ ਦੇ ਵਿੱਚ ਕੋਈ ਨਾ ਕੋਈ ਮੈਡਲ ਜਿੱਤ ਕੇ ਪੰਜਾਬ ਨੂੰ ਮਾਣ ਲਿਆ ਕੇ ਦੇਣਗੇ। ਤੇ ਮੈਂ ਸੁਖਵਿੰਦਰ ਸਿੰਘ ਬਿੰਦਰਾ ਜੀ ਦਾ, ਜਿਹੜੇ ਕਿ ਗਵਰਨਮੈਂਟ ਆਫ ਇੰਡੀਆ ਵੱਲੋਂ ਇਹਨਾਂ ਨੇ ਅੱਜ ਸਰਟੀਫਿਕੇਟ ਦਿੱਤਾ ਸਾਰਿਆਂ ਨੂੰ appreciation the, I thank you from bottom of my hearts, all our parents, thank you so much.
ਸੋ ਬਹੁਤ ਹੀ ਜਿਹੜੇ ਆ ਮਾਣ ਵਾਲੀ ਗੱਲ ਹੈ, ਪੰਜਾਬ ਦੇ ਬੱਚੇ ਨੇ ਤੇ ਪੰਜਾਬ ਨੂੰ ਦੇ ਲਈ ਜਿਹੜਾ ਹੈ ਅਵਾਰਡ ਲੈ ਕੇ ਆਏ ਨੇ ਤੇ ਕਿਤੇ ਨਾ ਕਿਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਨੰਨੇ ਨੰਨੇ ਬੱਚੇ ਨੇ ਪੰਜਾਬ ਦਾ ਜਿਹੜਾ ਮਾਣ ਵਧਾਉਣਗੇ ਤੇ ਲੋਕਾਂ ਦੇ ਜਿਹੜੇ ਰੋਲ ਮਾਡਲ ਬਣਨਗੇ। ਸੋ ਅੱਜ ਪਹੁੰਚੇ ਸੀਗੇ ਮਿਨਿਸਟਰੀ ਆਫ ਸੋਸ਼ਲ ਜਸਟਿਸ ਤੇ ਇੰਪਾਵਰਮੈਂਟ, ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਨੈਸ਼ਨਲ ਮੈਂਬਰ ਨੇ ਸੁਖਵਿੰਦਰ ਬਿੰਦਰਾ ਜੀ ਦੇ ਵੱਲੋਂ ਜਿਹੜਾ ਹੈ ਇਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਗਿਆ ਤੇ ਬੱਚਿਆਂ ਦੀ ਜਿਹੜੇ ਸ਼ਲਾਘਾ ਕੀਤੀ ਗਈ। ਸੋ ਹੋਰ ਅਪਡੇਟ ਲੈ ਕੇ ਰੂ- ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ।